ਕਿਸਾਨ ਦੋਸਤੋ, ਇੱਥੇ ਅਨਾਜ ਮੰਡੀ ਦੇ ਵਿੱਚ ਜਿਹੜਾ ਮੇਲਾ ਲੱਗਾ ਹੋਇਆ ਹੈਗਾ, ਅੱਜ ਇਹਦਾ ਦੂਜਾ ਦਿਨ ਹੈਗਾ ਜੀ, ਤੇ ਤੁਹਾਨੂੰ ਆਪਾਂ ਵਿਜ਼ਿਟ ਕਰਾ ਰਹੇ ਹਾਂ ਇੱਥੇ। ਆ ਦੇਖੋ, ਸਟਾਲ ਲੱਗੇ ਹੋਏ ਹੈਗੇ ਆ ਜੀ। ਆਪਾਂ ਥੋੜੀ ਜਿਹੀ ਜਾਣਕਾਰੀ ਲੈਂਦੇ ਆ ਜੀ। ਹਾਂਜੀ ਵੀਰ ਜੀ, ਤੁਸੀਂ ਕਿੱਥੇ ਦੀ ਕੰਪਨੀ ਹੈਗੀ ਤੁਹਾਡੀ ਜੀ?
ਇਹ ਔਰੰਗਾਬਾਦ ਦੀ ਕੰਪਨੀ ਹੈ ਜੀ, ਇਲੋਰਾ ਨੈਚੁਰਲ ਸੀਡਸ।
ਅੱਛਾ ਜੀ।
ਪ੍ਰਾਈਵੇਟ ਲਿਮਟਿਡ, ਔਰੰਗਾਬਾਦ ਦੀ ਕੰਪਨੀ ਹੈ ਜੀ।
ਹਾਂਜੀ।
ਹਾਂਜੀ ਸਰ।
ਇਹ ਕੀ ਕੁਝ ਮਤਲਬ ਪ੍ਰੋਡਕਟ ਕੀ ਕੀ ਹੈਗੇ ਆ ਜੇ ਆਪਾਂ ਕਿਸਾਨਾਂ ਦੇ
ਪ੍ਰੋਡਕਟ ਆਪਣੇ ਕੋਲੇ ਆਲ ਓਵਰ ਪ੍ਰੋਡਕਟ ਹੈਗੇ ਜੀ। ਵੈਜੀਟੇਬਲ ਦੇ ਹੈ। ਓਨੀਅਨ ਦੇ ਵਿੱਚ ਆਪਣਾ ਬਹੁਤ ਵੱਡਾ ਨਾਮ ਚੱਲ ਰਿਹਾ ਅੱਜ ਕੱਲ੍ਹ ਇਲੋਰਾ ਦਾ।
ਹਾਂਜੀ।
ਹਾਂਜੀ, ਜਿਹਦੇ ਵਿੱਚ ਵੈਰਾਈਟੀਆਂ ਮਤਲਬ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਆਲ ਓਵਰ ਦੇ ਵਿੱਚ, ਹੋਰ ਬਹੁਤ ਜਗ੍ਹਾ ਮਤਲਬ ਪਿਆਜ਼ ਆਪਣਾ ਬਹੁਤ ਵਧੀਆ ਸੇਲ ਹੋ ਰਿਹਾ ਤੇ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲ ਰਿਹਾ ਹੈਗਾ।
ਹੂੰ ਹੂੰ ਕਿਉਂਕਿ ਪਿਆਜ਼ ਦੀ ਤਾਂ ਰੇਟ ਵੀ ਬਹੁਤ ਵਧੇ ਹੋਏ ਆ, ਮੇਰਾ ਖਿਆਲ ਇਸ ਵਾਰੀ ਤਾਂ ਡਿਮਾਂਡ ਵੀ ਬਹੁਤ ਜ਼ਿਆਦਾ ਹੋਣੀ ਹੈ ਸੀਡ ਦੀ, ਹੈ ਨਾ?
ਤੇ ਹਾਂਜੀ, ਹਾਂਜੀ, ਹਾਂਜੀ ਸਰ, ਡਿਮਾਂਡ ਹੈ, ਪਰ ਆਪਣੇ ਰੇਟ ਜਿਹੜੇ ਵਾਜਬ ਹੈ, ਇਸ ਨੂੰ ਦੇਖਦੇ ਹੋਏ ਆਪਾਂ ਰੇਟ ਦੇ ਵਿੱਚ ਕੋਈ ਵੀ ਜ਼ਿਆਦਾ।
ਹਾਂਜੀ। ਮੈਂ ਤੁਹਾਡਾ ਨਾਮ ਤੁਸੀਂ ਇੱਕ ਵਾਰੀ ਫੇਰ।
ਸਰ, ਮੇਰਾ ਨਾਮ ਕੁਲਵੰਤ ਸਿੰਘ ਹੈ ਸਰ।
ਅੱਛਾ ਜੀ।
ਮੈਂ ਇਲੋਰਾ ਨੈਚੁਰਲ ਸੀਡ ਦੇ ਵਿੱਚ 7 ਸਾਲ ਤੋਂ ਕੰਮ ਕਰ ਰਿਹਾ।
ਠੀਕ ਹੈ ਜੀ। ਤੇ ਹੋਰ ਦੱਸੋ ਜੀ, ਇਹਦੇ ਇਕੱਲੇ ਪਿਆਜ਼ ਹੀ ਹੈ ਜਾਂ ਹੋਰ ਵੀ ਕੁਝ?
ਪਿਆਜ਼ ਹੈਗਾ ਜੀ ਆਪਣੇ ਕੋਲ, ਫਰਾਂਸ ਬੀਨ ਹੈਗੀ ਹੈ ਜੀ, ਮਟਰ ਆ ਰਿਹਾ ਆਪਣਾ, ਮੱਕੀ ਆ ਰਹੀ ਹੈ, ਬਾਕੀ ਵੈਜੀਟੇਬਲ ਦੇ ਗਾਜਰ ਆ ਰਹੀ ਹੈ, ਹੋਰ ਵੀ ਬਹੁਤ ਆਈਟਮ ਆਪਣੀਆਂ ਆ ਰਹੀਆਂ ਹੈਗੀਆਂ ਇਹਦੇ ਵਿੱਚ।
ਹਾਂਜੀ। ਹਾਂ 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 ਹੂੰ ਹੂੰ ਠੀਕ ਹੈ ਜੀ।
ਆਪਣਾ ਬ੍ਰਿੰਜਲ ਆ ਰਿਹਾ, ਟਮਾਟਰ ਆ ਰਿਹਾ।
ਹੂੰ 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 ਹੂੰ
ਹਾਂਜੀ, ਇਹਦੇ ਵਿੱਚ ਵੀ ਜਿਹੜਾ ਆਪਣਾ ਬ੍ਰਿੰਜਲ ਹੈ ਜਾਂ ਮਿਰਚ ਹੈ, ਇਹਨਾਂ ਨੂੰ ਵਾਇਰਸ ਬਿਲਕੁਲ ਨਹੀਂ ਆਉਂਦਾ ਜੀ।
ਹੂੰ ਹੂੰ।
ਆਪਾਂ ਫਾਰਮਰ ਨਾਲ ਮਿਲ ਕੇ ਚੱਲਦੇ, ਫਾਰਮਰ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ।
ਸਾਡੀ ਜਿਹੜੀ ਕੰਪਨੀ ਹੈਗੀ, ਇਹ R&D based company ਹੈ, ਖੁਦ ਆਪਣਾ ਪ੍ਰੋਡਕਟ ਖੁਦ ਤਿਆਰ ਕਰਦੀ ਹੈ। ਅਸੀਂ ਕਿਸੇ ਤੋਂ ਲੈਂਦੇ ਨਹੀਂ, ਕਿਸੇ ਨੂੰ ਦਿੰਦੇ ਨਹੀਂ।
ਅੱਛਾ, ਇੱਕ ਗੱਲ ਦੱਸੋ ਕਿ ਇਹ ਪ੍ਰੋਡਕਟ ਜਿਹੜੇ ਤੁਹਾਡੇ ਹੈਗੇ, ਆਮ ਇੱਥੇ ਦੁਕਾਨਾਂ ਦੇ ਉੱਪਰ ਮਿਲ ਜਾਂਦੇ ਹੈਗੇ ਆ ਜਾਂ ਤੁਹਾਡੀ ਕੰਪਨੀ ਦਾ ਵੀ ਇੱਥੇ ਦਫ਼ਤਰ ਤਾਂ ਹੋਣਾ ਹੀ ਹੈ ਇੱਥੇ, ਹੈ ਨਾ?
ਜੀ ਸਰ, ਜੀ ਸਰ, ਜੀ ਸਰ, ਜੀ ਸਰ, ਜੀ ਸਰ, ਜੀ ਸਰ, ਜੀ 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 ਸਰ, ਜੀ ਸਰ, ਜੀ ਸਰ।
ਰਿਪਰੈਜ਼ੈਂਟੇਟਿਵ ਤਾਂ ਹੋਣਾ ਹੀ ਹੈ ਨਾ? ਠੀਕ ਹੈ ਜੀ।
ਸਰ, ਸਾਡਾ ਦਫ਼ਤਰ ਇੱਥੇ ਹੈਗਾ ਜੀ, ਬਕਾਇਦਾ ਡਿਸਟ੍ਰੀਬਿਊਟਰ ਡੀਲਰ ਸਾਡੇ ਹੈਗੇ ਨੇ, ਉਹਨਾਂ ਕੋਲ ਪੂਰਾ ਉਪਲਬਧ ਹੈ, ਸਭ ਕੁਝ ਪਹੁੰਚ ਗਿਆ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਦੋਸਤੋ, ਕਿਸਾਨ ਵੀਰੋ, ਐਲੋਰਾ ਜਿਹੜੀ ਕੰਪਨੀ, ਇਹਦਾ ਕਾਫੀ ਨਾਮ ਹੈਗਾ ਮਾਰਕੀਟ ਦੇ ਵਿੱਚ, ਬਹੁਤ ਸਾਰੀਆਂ ਚੀਜ਼ਾਂ ਬਣਾਉਂਦੇ ਆ। ਤੁਸੀਂ ਦੇਖੋ, ਇਹਨਾਂ ਦਾ ਇੱਥੇ ਸਟਾਲ ਲੱਗਾ ਹੋਇਆ ਹੈਗਾ ਤੇ ਪ੍ਰੋਡਕਟ ਹੀ ਇੱਥੇ ਕਮਾਲ ਦੇ ਇਹਨਾਂ ਦੇ ਹੈਗੀਆਂ।
ਖੁਦ ਹੀ ਪ੍ਰੋਡਕਟ ਹੈ ਸਰ ਇਹ।
ਮਿਰਚਾਂ ਬਹੁਤ ਕੌੜੀਆਂ ਹੁੰਦੀਆਂ ਇਹਨਾਂ ਦੀਆਂ, ਤੇ ਆ ਦੇਖ ਸਕਦੇ ਹੋ ਤੁਸੀਂ।
ਜਿੱਥੇ ਖੜੇ ਸੀ ਉਹ ਤੂੰ ਕਿੱਥੇ ਆ? ਹੈਲੋ, ਤੂੰ ਕਿੱਥੇ ਆ? ਉਹ ਇੱਧਰ ਆ।
ਕਿਸਾਨ ਦੋਸਤੋ, ਤੁਸੀਂ ਦੇਖ ਰਹੇ ਹੋ wah kheti ਚੈਨਲ, ਮੇਲਾ ਦੇਖ ਰਹੇ ਹੋ ਤੁਸੀਂ ਇੱਥੇ, ਕਮਾਲ ਦਾ ਮੇਲਾ ਜੀ ਇਹ। ਖੇਤੀਬਾੜੀ ਦੇ ਸੰਬੰਧਿਤ ਜਿਹੜੇ ਪੰਜਾਬ 'ਚ ਮੇਲੇ ਲੱਗਦੇ ਆ ਜੀ, ਬਹੁਤ ਲੋਕ ਹੁੰਮ ਹੁਮਾ ਕੇ ਪਹੁੰਚਦੇ ਆ ਇੱਥੇ। ਜਿਹੜੇ ਸੱਭਿਆਚਾਰਕ ਮੇਲੇ ਆ, ਮੇਰਾ ਖਿਆਲ ਉਹਨਾਂ ਨਾਲੋਂ ਜ਼ਿਆਦਾ ਕਿਤੇ ਇੱਥੇ ਰਸ਼ ਹੁੰਦਾ ਹੈਗਾ ਮੇਲਿਆਂ ਦੇ ਵਿੱਚ। ਤੇ ਆਹ ਸਟਾਲ ਲੱਗੇ ਹੋਏ ਜੀ, ਦੇਖੋ ਕੰਪਨੀਆਂ ਦੇ। ਆਹਾ ਹਾ, ਬੱਲੇ ਬੱਲੇ ਬੱਲੇ, ਇੱਥੇ ਤਾਂ ਖਾਣੇ ਦਾ ਪ੍ਰੋਗਰਾਮ ਹੈ ਜੀ, ਜੁਗਾੜ ਪੂਰਾ। ਮਾਲਵਾ ਮਾਹਲ ਫਾਰਮ ਹੈ ਜੀ ਇਹ। ਪ੍ਰੋਗਰਾਮ ਸਾਰਾ ਦੇਸੀ ਹੈ ਜਮਾਂ ਹੀ। ਆਹ ਬੜਾ ਰਸ਼ ਹੈ ਜੀ। ਜਿਪਸਮ ਪਾਊਡਰ ਦੀ ਕੰਪਨੀ ਹੈ ਜੀ ਇਹ, ਜਿਪਸਮ ਬਣਾਉਂਦੀ ਆ। ਕਿਸਾਨਾਂ ਨੂੰ ਇਹ ਚੀਜ਼ਾਂ ਦੀ ਬਹੁਤ ਲੋੜ ਹੁੰਦੀ ਹੈਗੀ ਹੈ ਜੀ। ਤੇ ਪੂਰਾ ਧੱਕਾ ਪੈ ਰਿਹਾ ਮੇਲੇ 'ਚ। ਅੱਜ ਆਖਰੀ ਦਿਨ ਹੈ ਮੇਲੇ ਦਾ ਜੀ।
ਮੇਲੇ ਵਿੱਚ ਪੂਰਾ ਰਸ਼, ਜ਼ਬਰਦਸਤ ਤਰੀਕੇ ਦੇ ਨਾਲ ਰਸ਼ ਹੈ ਜੀ। ਫਲੈਕਸ ਬੋਰਡ, ਹੋਰਡਿੰਗ, ਬ੍ਰਾਂਡਿੰਗ, ਸਾਰਾ ਹੀ ਜੁਗਾੜ ਹੈ ਜੀ ਉਰੇ, ਸਭ ਕੁਝ ਚਲਾ ਜੀ ਮੇਲੇ 'ਚ। ਇਹ ਕੰਪਨੀਆਂ ਦੇ ਵਿੱਚ ਜੋ ਜੋ ਸਮਾਨ ਕੰਪਨੀਆਂ ਬਣਾਉਂਦੀਆਂ ਜੀ, ਇਹ ਉਹਨਾਂ ਨੇ ਆਪਣੇ ਇੱਥੇ ਸਟਾਲ ਲਗਾਏ ਹੋਏ ਆ ਜੀ। ਆਹ ਦੇਖੋ ਜੀ, ਜੀ ਕਲਾਸ ਕੰਪਨੀ ਹੈਗੀ ਹੈ ਜੀ, ਇਹ ਵੀ ਪੰਜਾਬ ਦੀ ਕੰਪਨੀ, ਪੰਜਾਬ 'ਚ ਹੀ ਹੈ ਜੀ। ਹੈ ਵੈਸੇ ਸੁਣਿਆ ਜੀ ਬਾਹਰ ਦੀ ਕੰਪਨੀ ਹੈ, ਪਰ ਪੰਜਾਬ ਦੀ ਕੰਪਨੀ ਹੈਗੀ ਇਹ। ਇਹ ਵੀ ਵਧੀਆ ਵਧੀਆ ਆਪਣੇ ਇੱਥੇ ਖੇਤੀਬਾੜੀ ਦੇ ਜਿਹੜੇ ਇੰਪਲੀਮੈਂਟਸ ਹੈਗੇ ਆ, ਇਹ ਲੋਕ ਇੱਥੇ ਬਣਾਉਂਦੇ ਹੈਗੇ ਆ ਜੀ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਕੋਲਡ ਡਰਿੰਕ, ਠੰਡੇ ਪਾਣੀ ਦਾ ਬਹੁਤ ਪੂਰਾ ਰਸ਼ ਪਿਆ ਹੋਇਆ ਉਰੇ। ਕਿਤਾਬ ਹੱਟ ਮੂਸਾ ਮਾਨਸਾ। ਲਓ ਜੀ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਜੀ ਕਿਤਾਬਾਂ ਦਾ। ਜਿਹੜੀਆਂ ਅਸੀਂ ਕਿਤਾਬਾਂ ਪੜ੍ਹਨੀਆਂ ਹੀ ਭੁੱਲ ਗਏ ਕਿਤਾਬਾਂ, ਠੀਕ ਹੈ ਨਾ? ਵਧੀਆ ਇਹ ਇਨੀਸ਼ੀਏਟਿਵ ਹੈਗਾ ਜੀ। ਇਹ ਇਹਨਾਂ ਦਾ ਵੀ ਇੱਥੇ ਸਟਾਲ ਲੱਗਿਆ ਹੋਇਆ, ਕਿਤਾਬਾਂ ਵੇਚ ਰਹੇ ਹੈਗੇ ਆ ਜੀ। ਵਧੀਆ ਵਧੀਆ ਜੇ ਲਿਟਰੇਚਰ ਤੁਸੀਂ ਪੜ੍ਹਨਾ ਹੈਗਾ, ਆਪਣੀ ਜਿਹੜੀ ਸੱਭਿਅਤਾ ਉਹਦੇ ਬਾਰੇ ਜਾਣਕਾਰੀ ਲੈਣੀ ਹੈਗੀ ਹੈ, ਸੋਸ਼ਲ ਮੀਡੀਆ ਤੋਂ ਹਟ ਕੇ ਤੁਸੀਂ ਕਿਤਾਬਾਂ ਦੇ ਉੱਪਰ ਜਿਹੜਾ ਗਿਆਨ ਜਿਹੜਾ ਮਿਲਦਾ ਹੈ, ਉਹ ਦਿਮਾਗ ਦੇ ਵਿੱਚ ਰਹਿੰਦਾ ਹੈਗਾ। ਦੇਖ ਸਕਦੇ ਹੋ ਤੁਸੀਂ, ਇੱਥੇ ਬੁੱਕਸ ਦੀ ਲੱਗੀ ਹੋਈ ਹੈ ਜੀ, ਬਿਲਕੁਲ ਹਟ ਕੇ। ਔਰ ਨੋ ਡਾਊਟ ਇੱਥੇ ਇਹਨਾਂ ਦਾ ਨਾ ਸੇਲ, ਵਧੀਆ ਸੇਲ ਇੱਥੇ ਹੋ ਰਹੀ ਹੈ, ਲੋਕ ਇਹਨਾਂ ਨੂੰ ਚੀਜ਼ਾਂ ਨੂੰ ਪਸੰਦ ਕਰਦੇ ਪਏ ਆ ਜੀ। ਆਹ ਸ਼ੇਰਗਿੱਲ ਐਗਰੀਕਲਚਰ ਫਾਰਮ ਹੈ ਜੀ, ਇਹ ਬਹੁਤ ਕੁਝ ਬਣਾਉਂਦੇ ਜੀ ਇਹ ਵੀ ਸ਼ੇਰਗਿੱਲ ਵਾਲੇ। ਆਹ ਲਓ ਜੀ, ਇਹਨਾਂ ਦਾ ਇੱਕ ਹਲਦੀ ਦਾ ਵੀ ਹੈ ਸਿਸਟਮ ਇੱਥੇ, ਹਲਦੀ, ਪਿਆਜ਼, ਆਹ ਕੀ ਕੁਛ ਰੱਖਿਆ ਹੋਇਆ ਹੈਗਾ ਜੀ ਇਹ।
ਚੈਨਲ?
ਹਾਂਜੀ।
ਹਾਂ, ਸਹੀ।
ਪੂਰੇ ਲੋਕਲ ਹੀ ਹੈ ਜੀ, ਡੇਰਾਬੱਸੀ ਤੋਂ। ਖੇਤੀਬਾੜੀ ਦਾ ਚੈਨਲ ਮੇਰਾ।
ਉਹਨਾਂ ਕੋਈ ਨਾਮ ਹੈ?
Wah kheti.
Wah kheti. ਨੰਬਰ ਆਪਣਾ?
6283।